ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜੇ ਇਹ ਗ੍ਰਹਿ ਹੈ, ਇਹਨਾਂ ਦਾ ਸਾਡੇ ਨਾਲ ਕੀ ਸੰਬੰਧ ਹੈ। ਜਿਹੜੀ ਇਨਸਾਨੀ ਆਤਮਾ ਆ ਕਿਸੇ ਵੀ ਚੀਜ਼ ਦੀ, ਉਹ ਉਹਨੂੰ ਇੱਕ ਆਪਾਂ ਲਾਈਟ ਮੰਨਦੇ ਆ ਕਿ ਉਹ ਪਰਮਾਤਮਾ ਦੀ ਜਿਹੜੀ ਉਹ ਲਾਈਟ ਹੈ, ਉਸ ਦਾ ਹਿੱਸਾ ਸਾਡੇ ਅੰਦਰ ਵਸਿਆ ਆ। ਤੇ ਇਸ ਧਰਤੀ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਲਾਈਟ ਹੈ ਧਰਤੀ ਤੇ ਪੈ ਰਹੀ ਜਿਹੜੀ, ਉਹ ਸੂਰਜ ਮੰਨਦੇ ਆ ਕਿ ਉਹ ਸਾਡੇ ਇਸ ਸੌਰ ਮੰਡਲ ਦੇ ਵਿੱਚ ਸਭ ਤੋਂ ਵੱਡੀ ਲਾਈਟ ਸੂਰਜ ਹੈ। ਤੇ ਇਸ ਕਰਕੇ ਸਾਡੀ ਆਤਮਾ ਦਾ ਕਾਰਨ ਸੂਰਜ ਮੰਨਿਆ ਜਾਂਦਾ ਤੇ ਸੂਰਜ ਨੂੰ ਪਿਤਾ ਕਿਹਾ ਗਿਆ ਐਸਟ੍ਰੋਲੋਜੀ ਦੇ ਵਿੱਚ, ਕਿ ਜਿਹੜਾ ਪੈਦਾ ਸਾਨੂੰ ਕਰਦਾ ਸਾਰੀ ਜੜੀ ਬੂਟੀ ਨੂੰ, ਸਭ ਕਾਇਨਾਤ ਨੂੰ, ਤੇ ਉਹ ਹੀ ਬਾਪ ਹੋਇਆ ਨਾ। ਇਸ ਕਰਕੇ ਸੂਰਜ ਨੂੰ ਐਸਟ੍ਰੋਲੋਜੀ ਦੇ ਵਿੱਚ ਪਿਤਾ ਦਾ ਦਰਜਾ ਦਿੱਤਾ ਗਿਆ। ਤੇ ਫਿਰ ਆਉਂਦਾ ਚੰਦਰਮਾ। ਚੰਦਰਮਾ ਜਿਹੜਾ ਹੈਗਾ ਆ, ਉਹ ਸਾਡੇ ਬੜਾ ਨਜ਼ਦੀਕ ਹੈ ਧਰਤੀ ਦੇ, ਸਾਡਾ ਬਹੁਤ ਜਲਦੀ ਸਾਡੇ ਆਲੇ ਦੁਆਲੇ ਘੁੰਮਦਾ ਆ ਤੇ ਉਹਦੀ ਜਿਹੜੀ ਰੌਸ਼ਨੀ ਹੈ, ਉਹ ਜਿਹੜੀ ਹੈ ਬਹੁਤ ਜ਼ਿਆਦਾ ਠੰਡਕ ਵਾਲੀ ਹੈ, ਸ਼ਾਂਤ ਹੈ, ਤੇ ਉਸ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਕਿ ਉਹ ਜਿਹੜਾ ਹੈ ਨਾ, ਉੱਥੋਂ ਜਿਹੜੀ ਹੈ ਲਗਜ਼ਰੀਆਂ ਆਉਂਦੀਆਂ ਚੰਦਰਮਾ ਤੋਂ, ਉੱਥੋਂ ਹਮੇਸ਼ਾ ਮਤਲਬ ਠੰਡੀਆਂ ਹਵਾਵਾਂ ਆਉਂਦੀਆਂ। ਤੇ ਤੀਸਰਾ ਹੈਗਾ ਮੰਗਲ। ਮੰਗਲ ਸਾਡੀ ਹੈਗੀ ਸ਼ਕਤੀ, ਖੂਨ, ਪਾਵਰ। ਮੰਗਲ ਕੀ ਹੈਗਾ ਆ? ਮੰਗਲ ਐਸਟ੍ਰੋਲੋਜੀ ਦੇ ਵਿੱਚ ਜਿਹੜਾ ਉਹ ਬ੍ਰਦਰਸ ਹੁੰਦੇ ਆ, ਜਿਹੜੇ ਬੰਦੇ ਦੇ ਕੋਲ ਅਸਲੀ ਪਾਵਰ ਤਾਂ ਭਰਾਵਾਂ ਦੀ ਹੈ ਨਾ, ਤੇ ਜਦੋਂ ਇਹ ਮੰਗਲ ਤੁਹਾਡੀ ਕੁੰਡਲੀ 'ਚ ਨਹੀਂ ਸਹੀ ਤਾਂ ਫਿਰ ਉਹ ਤੁਹਾਨੂੰ ਜਿਹੜੀ ਆ ਉਹ ਕਈ ਵਾਰ ਇਹ ਜਿਹੜੀ ਜਿਹੜਾ ਵੀ ਗ੍ਰਹਿ ਸਹੀ ਨਹੀਂ ਹੁੰਦਾ, ਸ਼ੁਭ ਨਹੀਂ ਹੁੰਦਾ ਕਿਸੇ ਕਾਰਨ, ਉਹਦੀ ਫਿਰ ਤੁਹਾਨੂੰ ਪਾਵਰ ਉਨੀ ਘਟ ਜਾਂਦੀ। ਤੇ then next ਹੈਗਾ ਆ, ਉਹ ਹੈਗਾ ਆ ਜਿਹੜਾ ਉਹ ਮਰਕਰੀ, ਬੁੱਧ। ਬੁੱਧ ਜਿਹੜਾ ਹੈਗਾ ਆ, ਉਹ ਬੱਚਾ ਬੱਚਿਆਂ ਦਾ ਗ੍ਰਹਿ ਆ ਤੇ ਉਹਦੇ ਵਿੱਚ ਬੇਟੀ ਹੈਗੀ ਹੈ, ਉਹਦੇ ਵਿੱਚ ਜਿਹੜੀ ਭੈਣ ਹੈ, ਉਹਦੇ ਵਿੱਚ ਭੂਆ ਆ, ਮਤਲਬ ਇਹ ਰਿਲੇਸ਼ਨ ਜਿਹੜੇ ਆ ਉਹ ਉਹਦੇ ਵਿੱਚ ਆਉਂਦੇ ਆ। Then next ਜਿਹੜਾ ਹੈਗਾ ਆ, ਉਹ ਹੈਗਾ ਆ ਜਿਹਨੂੰ ਅਸੀਂ ਕਹਿੰਦੇ ਆ ਜੁਪੀਟਰ, ਗੁਰੂ। ਗੁਰੂ ਮਤਲਬ ਉਹ ਜਿਹੜੇ ਸਿੱਖਿਅਕ ਜਿਨ੍ਹਾਂ ਤੋਂ ਤੁਸੀਂ ਸਿੱਖਦੇ ਆ, ਤੁਹਾਡੇ ਜਿਹੜੇ ਬਜ਼ੁਰਗ ਹੈ, ਦਾਦੇ ਹੈ, ਨਾਨਾ ਹੈ, ਨਾਨੀ ਹੈ, ਦਾਦੀ ਹੈ, ਮਤਲਬ ਉਹ ਲੋਕ ਜਿਹੜੇ ਹਮੇਸ਼ਾ ਤੁਹਾਡੇ ਸ਼ੁਭ ਚਿੰਤਕ ਹੈ, ਤੁਹਾਨੂੰ ਸਹੀ ਸਹੀ ਸਲਾਹ ਦਿੰਦੇ ਆ, ਉਹਨਾਂ ਦਾ ਜਿਹੜਾ ਕਾਰਕ ਹੈ। ਔਰ ਗੁਰੂਜਨ ਜਿਨ੍ਹਾਂ ਤੋਂ ਤੁਸੀਂ ਕੁਛ ਅਧਿਆਤਮ ਦੀਆਂ ਸਿੱਖਿਆਵਾਂ ਵੀ ਲੈਂਦੇ ਆ, ਜਿਹੜੀਆਂ ਪੁਰਾਣੀਆਂ ਇੱਦਾਂ ਦੀਆਂ ਕਹਾਣੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਮਤਲਬ ਸਾਖੀਆਂ, ਉਹ ਸਾਡੇ ਜਿਹੜੇ ਬਜ਼ੁਰਗ ਹੀ ਸਾਨੂੰ ਸੁਣਾਉਂਦੇ ਨਾ ਹਮੇਸ਼ਾ, ਤੇ ਇਸ ਕਰਕੇ ਉਹ ਗੁਰੂ, ਉਹਨਾਂ ਦਾ ਰਿਸ਼ਤਾ। ਅੱਛਾ, ਤੇ then ਆਉਂਦਾ ਆ ਵੀਨਸ। ਵੀਨਸ ਜਿਹੜੀ ਹੈਗੀ ਆ ਮਰਦ ਦੇ ਲਈ ਉਹ ਔਰਤ ਹੈ, ਉਹਦੀ ਪਤਨੀ, ਤੇ ਔਰਤ ਦੇ ਲਈ ਜੁਪੀਟਰ ਹੈ ਜਿਹੜਾ ਉਹ ਪਤੀ ਹੈ।
ਸੋ ਇਸ ਤੋਂ ਬਾਅਦ ਨੈਕਸਟ ਆਉਂਦਾ ਸ਼ਨੀ, ਚਾਚਾ, ਉਹ ਲੋਕ ਜਿਹੜੇ ਤੁਹਾਡੇ ਨਾਲ ਸਪੋਰਟਿਵ ਹੈ, ਜਿਹਨਾਂ ਦੀ ਤੁਹਾਨੂੰ ਹਮੇਸ਼ਾ ਹੈਲਪ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ ਤੇ ਤੁਹਾਡੇ ਸਰੀਰ ਦੇ ਵਿੱਚ ਮਤਲਬ ਉਹ ਹੱਡੀਆਂ ਦਾ ਵੀ ਕਾਰਨ ਮੰਨਿਆ ਜਾਂਦਾ ਹੈ ਸ਼ਨੀ। ਅੱਛਾ, ਤੇ ਇਹ ਫਿਰ ਜਿਹੜਾ ਰਾਹੂ ਕੇਤੂ ਕੀ ਹੈ? ਰਾਹੂ ਜਿਹੜਾ ਕੇਤੂ ਤੇ ਰਾਹੂ ਇਹ ਦੋਨੋਂ ਐਸੀਆਂ ਐਨਰਜੀਜ਼ ਹੈਗੀਆਂ ਜਿਨ੍ਹਾਂ ਦੇ ਕੋਲ ਅੰਮ੍ਰਿਤ ਹੈ। ਅੰਮ੍ਰਿਤ ਜਿਹੜਾ ਕੀ ਹੈਗਾ ਆ ਕਿ ਰਾਹੂ ਜਿਹੜਾ ਆ ਉਹ ਡੈਵਲ ਦੀ ਤਰ੍ਹਾਂ ਜਿਹੜਾ ਤੁਹਾਡੇ ਕੰਨਾਂ ਦੇ ਵਿੱਚ ਕੋਈ ਚੀਜ਼ ਹਮੇਸ਼ਾ ਬੋਲਦੀ ਰਹਿੰਦੀ ਹੈ, ਤੁਹਾਨੂੰ ਭੜਕਾਉਂਦੀ ਹੈ ਹਮੇਸ਼ਾ। ਤੁਹਾਨੂੰ ਜਦੋਂ ਵੀ ਤੁਹਾ- ਤੁਸੀਂ ਕੋਈ ਕਰਮ ਕਰਨ ਲੱਗਦੇ ਆ, ਗਲਤ ਜਾਂ ਸਹੀ, ਤੁਹਾਡੇ ਅੰਦਰ ਇੱਕ ਵਾਰ ਕੋਈ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਅਗਾਹ ਕਰਦੀ ਹੈ ਕਿ ਨਹੀਂ, ਇੱਦਾਂ ਨਹੀਂ ਕਰਨਾ। ਉਹ ਕੇਤੂ ਹੈ। ਕੇਤੂ ਧਰਮ ਦਾ ਗ੍ਰਹਿ ਹੈ, ਉਹ ਜੁਪੀਟਰ ਗੁਰੂ ਹੈ, ਉਹ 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 ਤੁਹਾਨੂੰ ਇੱਕ ਫੀਲਿੰਗ ਦਿੰਦੀ ਹੈ ਕਿ ਨਹੀਂ। ਮਗਰ ਰਾਹੂ ਕਹਿੰਦਾ ਕੌਣ ਦੇਖਦਾ, ਚੱਕ ਦੇ ਫੱਟੇ। ਉਹ ਜਿਹੜੀ ਸਿਚੁਏਸ਼ਨ ਹੈਗੀ ਹੈ, ਉਹ ਜਿੰਨੇ ਵੀ ਤੁਹਾਡੇ ਕੋਲੋਂ ਪਾਪ ਕਰਵਾਉਂਦਾ ਆ, ਉਹ ਫਿਰ ਰਾਹੂ ਕਰਵਾਉਂਦਾ, ਉਹ ਤੁਹਾਡਾ ਡੈਵਲ ਤੁਸੀਂ ਆ, ਉਹ ਰਾਹੂ ਕੇਤੂ ਕੋਈ ਹੋਰ ਨਹੀਂ ਹੈ। It is your energy. ਉਹ ਤੁਹਾਨੂੰ ਕਿੱਧਰ ਨੂੰ ਸੌਖੇ ਤਰੀਕੇ ਨੂੰ ਪਾਣੀ ਥੱਲੇ ਨੂੰ ਢਲਾਣਾ ਦੀ ਤਰਫ ਤਾਂ ਬਹੁਤ ਛੇਤੀ ਵਹਿੰਦਾ, ਉੱਪਰ ਨੂੰ ਚੜ੍ਹਾਉਣ ਲਈ ਉਹਨੂੰ ਉਹਨੂੰ ਫਿਰ ਬਹੁਤ ਮਿਹਨਤ ਲਾਣੀ ਪੈਂਦੀ ਹੈ। ਸੋ ਇਹ ਜਿਹੜੇ ਨੌ ਗ੍ਰਹਿ ਆ, ਇਹਨਾਂ ਦੇ ਪਿੱਛੇ ਹੋਰ ਵੀ ਬਹੁਤ ਸਾਰਾ ਮਤਲਬ ਨਕਸ਼ਤਰ ਵੀ ਆ, ਹੋਰ ਵੀ ਬਹੁਤ ਸਾਰੀਆਂ ਪਾਵਰਸ ਕੰਮ ਕਰਦੀਆਂ। ਇਹ ਤਿੰਨ ਸੌ ਸੱਠ ਡਿਗਰੀ ਤੋਂ ਇਹ ਇਨਸਾਨੀ ਜਿਹੜਾ ਦਿਮਾਗ ਹੈ, ਇਸ ਦੇ ਵਿੱਚ ਜਦੋਂ ਜਨਮ ਦੇ ਵੇਲੇ ਜਦੋਂ ਚੀਜ਼ ਡਿਵੈਲਪ ਹੁੰਦੀ ਹੈ ਪਹਿਲੀ, ਉਹ ਹੈਗਾ ਕੰਪਿਊਟਰ ਦਾ ਚਿੱਪ ਮਰਕਰੀ, ਬੁੱਧ। ਉਹ ਬਾਰਾਂ ਕਰੇਨੀਅਲ ਨਰਵਸ ਹੈਗੀਆਂ ਜਿਹੜੀਆਂ ਬਾਰਾਂ ਰਾਸ਼ੀਆਂ ਦੇ ਵਿੱਚ ਇਹ ਨੌਂ ਪਲੈਨਟਸ ਅਫੈਕਟ ਕਿੱਦਾਂ ਕਰਦੇ ਆ। ਕਿਸੇ ਦੀ ਬੁੱਧੀ ਬਹੁਤ ਤੇਜ਼ ਹੈ, ਉਹਦਾ ਮਰਕਰੀ ਤੋਂ ਉਹਨੂੰ ਕਿਸ ਤਰ੍ਹਾਂ ਦੀ ਉਹਦੀ ਜਿਹੜੀ ਮਤਲਬ ਜਿਹੜੀ ਇਹ ਉਹਦੀ ਡਾਇਰੈਕਸ਼ਨ ਤੋਂ ਕਿਸ ਤਰ੍ਹਾਂ ਦੀ ਪਾਵਰ ਜਨਮ ਵੇਲੇ ਆਉਂਦੀ ਆ। ਹੁਣ ਸਵਾਲ ਪੈਦਾ ਹੁੰਦਾ ਵੀ ਜਦੋਂ ਇੱਕ ਫੈਕਟਰੀ ਵਿੱਚ ਇੱਕੋ ਹੀ ਕਾਰਾਂ ਸਾਰੀਆਂ ਬਣਦੀਆਂ ਆ ਤਾਂ ਉਹ ਅਲੱਗ-ਅਲੱਗ ਫਿਰ ਇੱਕ ਅਮੀਰ, ਇੱਕ ਗਰੀਬ, ਇੱਕ ਸਮਝਦਾਰ, ਇੱਕ ਬੇਵਕੂਫ, ਉਹ ਕਿੱਦਾਂ? ਸੇਮ ਇਹੀ ਹੈ, ਜਸਟ ਇੱਕੋ ਹੀ ਜਿਹੜੀ ਹੈਗੀ ਹੈ ਫੈਕਟਰੀ ਦੇ ਵਿੱਚ ਇੱਕੋ ਹੀ ਲਾਈਨ ਦੇ ਵਿੱਚ ਦੋ ਕਾਰਾਂ ਨਿਕਲੀਆਂ, ਹੋ ਸਕਦਾ ਉਹਨਾਂ ਦਾ ਇੱਕ ਦੋ ਮਿੰਟ ਦਾ ਅੱਗੇ ਪਿੱਛੇ ਦਾ ਫਰਕ ਹੋਵੇ, ਸੇਮ ਕਲਰ, ਸੇਮ ਐਵਰੀਥਿੰਗ, ਮਗਰ ਉਹ ਜਿਹੜੀਆਂ ਚਲਾਣੀਆਂ ਜਿਨ੍ਹਾਂ ਨੇ ਉਹ ਡਰਾਈਵਰ ਹੈ ਜਿਹੜੇ, ਤੇ ਉਹਦਾ ਜਿਹੜਾ ਇੱਕ ਨੰਬਰ ਅਲੱਗ ਹੈ ਨਾ, ਉਹ ਡਰਾਈਵਰ ਤਾਂ ਅਲੱਗ ਹੈ ਨਾ। ਇਸੇ ਤਰ੍ਹਾਂ ਜੇ ਦੋ ਬੱਚੇ ਜੁੜਵਾਂ ਵੀ ਇੱਕ ਘਰ ਦੇ ਵਿੱਚ ਪੈਦਾ ਹੁੰਦੇ ਆ, ਰਾਜ ਕਪੂਰ ਸਾਹਿਬ ਇੱਕ ਵਾਰੀ ਕਹਿੰਦੇ ਸੀ ਕਿ ਮਾਂ ਜਵੈਂਦੀ ਸੱਤ, ਕਰਮ ਨਾ ਦਿੰਦੀ ਵੰਡ। ਕਿਉਂ? ਕਰਮ ਆਪੋ ਆਪਣਾ, ਜਿੱਦਾਂ ਦੇ ਤੁਸੀਂ ਕਰਮ ਜਿਹੜੇ ਹੈਗੇ ਆ ਉਹ ਕਰਦੇ ਆ, ਤੁਹਾਨੂੰ ਉਹੋ ਜਿਹਾ ਫਲ ਮਿਲਣਾ। ਜਿਹੜੇ ਇਸ ਕਰਕੇ ਜਿਹੜੇ ਅਸੀਂ ਕਰਮ ਕਿੱਥੋਂ ਪਿੱਛੋਂ ਕਰਦੇ ਆ ਰਹੇ ਆ, ਉਹ ਕਰਮ ਦੇ ਮੁਤਾਬਕ ਅਸੀਂ ਸਾਨੂੰ ਅਹੈਡ ਸਟਾਰਟ ਮਿਲ ਸਕਦਾ। ਕੋਈ ਬੰਦਾ ਆਪਣੇ ਕਰਮਾਂ ਦੇ ਮੁਤਾਬਕ ਉਹ ਅਮੀਰ ਘਰ ਦੇ ਵਿੱਚ ਪੈਦਾ ਹੋ ਸਕਦਾ, ਕੋਈ ਉਸੀ ਪਿੰਡ ਦੇ ਵਿੱਚ ਉਸੀ ਉਹ ਦੂਏ ਦੇ ਵਿੱਚ ਗਰੀਬ ਘਰ 'ਚ ਵੀ ਹੋ ਸਕਦਾ। ਦੋ ਸਕੇ ਭਰਾ ਆ, ਬੇਸ਼ੱਕ ਉਹ ਦੋਨੇ ਇੱਕੋ ਜਿਹੀ ਨੌਲੇਜ ਰੱਖਦੇ ਆ, ਇੱਕੋ ਜਿਹੀ ਜਗ੍ਹਾ ਪੜ੍ਹੇ ਆ, ਇੱਕੋ ਜਿਹੇ ਦਿਸਦੇ ਆ, ਮਗਰ ਦੋਨੇ ਜਿਹੜੇ ਜਦੋਂ ਕੋਈ ਐਕਸ਼ਨ ਲੈਣਗੇ, ਉਹ ਦੋਨਾਂ ਦੇ ਅਲੱਗ ਹੋਣਗੇ, ਕਿਉਂਕਿ ਉਹਨਾਂ ਦੇ ਅੰਦਰ ਡਰਾਈਵਰ ਅਲੱਗ ਹੈ। ਉਹ ਡਰਾਈਵਰ ਦਾ ਡੇਅਰਪਨ ਜਿਹੜਾ ਪਿੱਛੋਂ ਉਹ ਲੈ ਕੇ ਆਇਆ, ਉਹ ਅਲੱਗ ਹੈ। ਸੋ ਦੋਸਤੋ, ਆਪਣੇ ਜਿਹੜੇ ਸਾਡੇ ਕਰਮ ਹੈਗੇ ਆ, ਇਹ ਸਾਡੀਆਂ ਜਿਹੜੀਆਂ ਬਾਰਾਂ ਕ੍ਰੇਨੀਅਲ ਨਰਵਸ ਹੈਗੀਆਂ, ਸਾਡੇ ਅੰਦਰ ਜਿਹੜੀ ਪਾਵਰ ਹੈਗੀ ਹੈ, ਉਹਦੇ ਤੇ ਇਫੈਕਟ ਕਰਦੇ ਆ। ਉਹਨਾਂ ਪਾਵਰਸ ਨੂੰ ਹੀ ਮੈਡੀਟੇਸ਼ਨ ਕਹਿ ਲਓ, ਯੋਗ ਕਹਿ ਲਓ, ਜਿੰਨੀਆਂ ਵੀ ਅਸੀਂ ਇਹ ਜਿਹੜੀਆਂ ਧਾਰਮਿਕ ਰਿਚੁਅਲ ਵੀ ਕਰਦੇ ਆ, ਉਹਨਾਂ ਨਰਵਸ ਨੂੰ ਪਾਵਰਫੁਲ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਜਿਹੜਾ ਬੰਦਾ ਇਹ ਜਿਹੜੀ ਪ੍ਰੈਕਟਿਸ ਹੀ ਹੈ ਨਾ, ਉਸ ਪ੍ਰੈਕਟਿਸ ਦੇ ਨਾਲ ਅਸੀਂ ਇੱਕ ਦੇਖੋ, ਇੱਕ ਸਾਈਕਲ ਚਲਾਉਣਾ ਸਿੱਖ ਲਿਆ, ਇੱਕ ਵਾਰੀ ਸਿੱਖ ਲਿਆ ਤਾਂ ਫਿਰ ਕਦੇ ਭੁੱਲਦੇ ਨਹੀਂ। ਸੋ ਇਹ ਸਾਰੇ ਕਰਮ ਜਿਹੜੇ ਆ ਤੁਹਾਨੂੰ ਚਲਾਉਂਦੇ ਆ, ਤੁਹਾਨੂੰ ਫਿਊਚਰ 'ਚ ਵੀ ਇਹਨਾਂ ਨੇ ਚਲਾਉਣਾ। ਤੇ ਆਪਣਾ ਅਗਰ ਜਿਹੜਾ ਕਰਮ ਬੰਦਾ ਡੈਵਲ ਪਿੱਛੇ ਲੱਗ ਕੇ ਨਹੀਂ ਕਰਦਾ, ਉਹ ਸੋਚ ਵਿਚਾਰ ਕੇ ਸਹੀ ਸਹੀ ਕਰਦਾ, ਤੇ ਡੈਫੀਨੇਟਲੀ ਫਿਰ ਉਸ ਦੇ ਕਰਮ ਚੰਗੇ ਆ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਇਹ ਜਿਹੜੇ ਫਿਰ ਆਲੇ ਦੁਆਲੇ ਤੁਹਾਡੇ ਸਾਕ ਸੰਬੰਧੀ ਇਹੀ ਗ੍ਰਹਿ ਆ, ਇਹ ਫਿਰ ਤੁਹਾਨੂੰ ਜਿਹੜੀ ਆ ਸਪੋਰਟ ਜਿਹੜੀ ਵਧੀਆ ਕਰਨਗੇ। ਜੇ ਨਹੀਂ ਆ ਤਾਂ ਤੁਹਾਨੂੰ ਪਤਾ ਹੋਏਗਾ ਕਿੱਥੋਂ ਤੁਹਾਨੂੰ ਕੀ ਹੈਲਪ ਆ ਰਹੀ ਹੈ ਕਿ ਨਹੀਂ ਆ ਰਹੀ। ਕਈ ਵਾਰ ਉਮਰ ਲੱਗ ਜਾਂਦੀ ਹੈ ਆਪਣੇ ਸਕਿਆਂ ਨੂੰ ਹੀ ਸਮਝਣ ਨੂੰ, ਤੇ ਹੈਰਾਨੀ ਹੁੰਦੀ ਕਿ ਮੈਨੂੰ ਪਹਿਲਾਂ ਕਿਉਂ ਨਾ ਸਮਝ ਲੱਗਿਆ, ਕਿਉਂਕਿ ਉਹ ਤੁਹਾਡੀਆਂ ਨਰਵਾਂ ਹੀ ਸੁੱਤੀਆਂ ਪਈਆਂ। ਉਹ ਵਕਤ ਦੇ ਨਾਲ ਫਿਰ ਐਕਸਪੀਰੀਅੰਸ ਦੇ ਨਾਲ ਫਿਰ ਉਹ ਜਾਗ ਗਈਆਂ। ਤੇ ਇਸ ਕਰਕੇ ਆਪਣੇ ਆਪ ਦੇ ਨਾਲ ਓਨੈਸਟ ਰਹੋ। ਪਹਿਲੀ ਗੱਲ, ਅਸੀਂ ਜਿਹੜੇ ਕਰਮ ਕਰਦੇ ਹਾਂ ਉਹ ਮਨ ਦੇ ਪਿੱਛੇ ਲੱਗ ਕੇ ਸਰੀਰ ਤੋਂ ਕਰਵਾਉਂਦੇ ਹਾਂ, ਔਰ ਅਸੀਂ ਇਹ ਸਰੀਰ ਸਾਡਾ ਵਹੀਕਲ ਹੈ, ਇਸ ਦੇ ਵਿੱਚ ਅਸੀਂ ਇੱਕ ਐਕਸਪੀਰੀਅੰਸ ਇਸ ਧਰਤੀ ਤੇ ਕਰਨ ਆਏ ਹਾਂ। ਇਸ ਦੇ ਨਾਲ ਓਨੈਸਟ ਰਹਿਣਾ ਬਹੁਤ ਜ਼ਰੂਰੀ ਹੈ। ਪਹਿਲਾਂ ਇਸ ਦੀ ਸੁਣੋ, ਇਸ ਦਾ ਫਿਊਲ ਜਿਹੜੀ ਇਹਦਾ ਖਾਣ ਪਾਣ ਸਹੀ ਰੱਖੋ, ਇਸ ਦੀ ਜਿਹੜੀ ਮੇਨਟੇਨੈਂਸ ਆ ਉਸ ਦਾ ਪੂਰਾ ਖਿਆਲ ਰੱਖੋ। ਇਹ ਤੁਹਾਡਾ ਸਭ ਤੋਂ ਵੱਡਾ ਜਿਹੜਾ ਕਰਮ ਹੈ ਬੈਸਟ, ਉਹ ਇਹ ਤੁਹਾਡੇ ਨਜ਼ਦੀਕ ਹੈ, ਇਸ ਤੋਂ ਨਜ਼ਦੀਕ ਹੋਰ ਕੋਈ ਨਹੀਂ। ਸੋ ਦੋਸਤੋ, ਇਸ ਕਰਕੇ ਸਾਰੇ ਦਾ ਸਾਰਾ ਡਰਾਮਾ ਜਿਹੜਾ ਹੈਗਾ ਆ ਉਹ ਕਰਮਾਂ ਦਾ ਆ। ਕਰਮਾਂ ਦੇ ਨਾਲ ਹੀ ਸਾਨੂੰ ਕਿੱਦਾਂ ਦੇ ਪੇਰੈਂਟਸ ਮਿਲਣਗੇ, ਦੋਸਤ ਮਿਲਣਗੇ, ਮਿੱਤਰ ਮਿਲਣਗੇ, ਭੈਣ ਭਰਾ, ਰਿਸ਼ਤੇਦਾਰ, ਤੇ ਸਾਨੂੰ ਸੁੱਖ ਸੁਵਿਧਾਵਾਂ ਸਾਡੇ ਕਰਮਾਂ ਨੇ ਦੇਣੀਆਂ। ਸੋ ਅੱਛੇ ਕਰਮ ਤੇ ਜ਼ਿੰਦਗੀ ਪ੍ਰਸੰਨ। ਧੰਨਵਾਦ।